ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਨੀ ਰੂਪੀ, ਉੱਠ ਖੜ੍ਹ, ਵੇਖ ਕਿੱਡਾ ਦਿਨ ਚੜ੍ਹ ਆਇਆ। ਇਹ ਚੰਗੀ ਸੋਹਣੀ ਆਦਤ ਪਾ ਲਈ ਐ, ਅੱਧਾ ਦਿਨ ਤਾਂ ਹੀ ਸੁੱਤੇ ਰਹਿਣਾ, ਦਲਿੱਦਰ ਪਾਈ ਰੱਖਦੀ ਐ, ਨਾ ਇਹਨੂੰ ਸ਼ਰਮ ਨਾ ਹਯਾ। ਸੜੀ ਬਲੀ ਰੂਪੀ ਨੇ ਰਜਾਈ ਭੁਮਾ ਕੇ ਮਾਰੀ। ਅੰਦਰੋ ਅੰਦਰੀ ਰਿੱਝਦੀ ਰਹੀ, ਪਰ ਬੋਲੀ ਕੁਝ ਨਾ ਮੂੰਹੋਂ। ਮੂੰਹ ਹੱਥ ਧੋ ਚੂਲੀ ਕਰ ਰੂਪੀ ਨੇ ਆਪ ਹੀ ਆਪਣੇ ਲਈ ਚਾਹ ਬਣਾਉਣ ਲਈ ਸੋਚ ਪਾਣੀ ਗੈਸ ਵੱਲ ਰੱਖ ਦਿੱਤਾ। ਓਨੀ ਦੇਰ ਨੂੰ ਹਰਭਜਨ ਕੌਰ ਫੇਰ ਰਸੋਈ ਵਿੱਚ ਆ ਧਮਕੀ, "ਨੀ ਰੂਪੀਏ।" ਰੁਪਿੰਦਰ ਹਰਖੀ ਬੋਲੀ, "ਨਹੀਂ, ਕੀ ਆ ਨੀ ਨੀ ਲਾਈ ਐ?" ਰੁਪਿੰਦਰ ਕੌਰ ਨਾਂ ਐ ਮੇਰਾ। ਹਰਭਜਨ ਕੌਰ ਦਾ ਮੂੰਹ ਖੁੱਲ੍ਹਾ ਰਹਿ ਰਹਿ ਗਿਆ। ਰੂਪੀ ਦਾ ਛੋਟਾ ਭਰਾ ਬਰਾਂਡੇ ਵਿੱਚ ਹੀ ਸ਼ੀਸ਼ੇ ਅੱਗੇ ਧਮਾਲਾ ਸਜਾਉਂਦਾ ਬੋਲਿਆ, "ਬੀਬੀ, ਭੈਣ ਨੇ ਰਾਤ ਦੀ ਅੜਬ ਮੁਟਿਆਰ ਫਿਲਮ ਵੇਖੀ ਐ, ਇਹਦੇ 'ਤੇ ਬੱਬੂ ਬੈਂਸ ਦਾ ਅਸਰ ਹੋ ਗਿਆ। ਪੁੱਤ, ਜਦੋਂ ਸਵੇਰੇ-ਸਵੇਰੇ ਉਠਾ ਕੇ ਮਾਰਿਆ ਸਾਰੇ ਵਿਹੜੇ ਵਿੱਚ ਮਾਂਜਾ ਤੇ ਨਾਲੇ ਚੁਆਈਆਂ ਧਾਰਾਂ, ਆਪੇ ਸਾਰੀਆਂ ਬੈਂਸਾਂ-ਬਾਂਸਾਂ ਲੰਘ ਜਾਣੀਆਂ ਖੂੰਜੇ ਵੱਡੀ ਪਟਰਾਣੀ ਦੀਆਂ।" ਹਰਭਜਨ ਕੌਰ ਸੁਭਾਅ ਅਨੁਸਾਰ ਬੋਲੀ। ਰੁਪਿੰਦਰ ਚਾਹ ਦਾ ਕੱਪ ਫੜ ਆਪਣੇ ਕਮਰੇ ਅੰਦਰ ਚਲੀ ਗਈ। ਰੁਪਿੰਦਰ ਦਾ ਛੋਟਾ ਭਰਾ ਮਨਵੀਰ ਬੈਗ ਲੈਣ ਲਈ ਕਮਰੇ ਅੰਦਰ ਦਾਖ਼ਲ ਹੋਇਆ ਤਾਂ ਮਗਰੋਂ ਹੀ ਵਿਸਾਖਾ ਸਿੰਘ ਵੀ ਆ ਗਿਆ। ਵਿਸਾਖਾ ਸਿੰਘ ਨੇ ਪੁੱਤ ਨੂੰ ਪੁੱਛਿਆ, "ਕਿੱਦਾਂ ਹੁੰਦੇ ਆ ਪਰਚੇ ਸ਼ੇਰਾ, ਵਧੀਆ ਚੱਲਦੀ ਐ ਨਾ ਪੜ੍ਹਾਈ?" ਮਨਵੀਰ ਦੇ ਬੋਲਣ ਤੋਂ ਪਹਿਲਾਂ ਹੀ ਰੁਪਿੰਦਰ ਬੋਲੀ, "ਪਾਪਾ, ਹੱਦ ਹੋ ਤੁਸੀਂ ਵੀ, ਪੇਪਰ ਵੀ ਕਦੇ ਮਾੜੇ ਹੋਏ ਆ, ਮਾੜਾ ਤਾਂ ਰਿਜ਼ਲਟ ਹੁੰਦਾ ਐ।" ਮਨਵੀਰ ਫੋਨ ਵੇਖਦਾ-ਵੇਖਦਾ ਬੋਲਿਆ, "ਦੀਦੀ, ਸਨੈਪਚੈਟ 'ਤੇ ਬਹੁਤ ਮਜ਼ਾ ਆਉਂਦਾ ਐ, ਹਾਸਾ ਹੀ ਆਈ ਜਾਂਦਾ।" ਰੁਪਿੰਦਰ ਨੇ ਜਵਾਬ ਦਿੱਤਾ, "ਪੁੱਤ, ਅਸਲੀ ਹਾਸਾ ਉਦੋਂ ਪੈਣਾ ਜਦੋਂ ਆਇਆ ਰਿਜ਼ਲਟ ਤੇ ਰਿਪੋਰਟ ਕਾਰਡ 'ਤੇ ਲਿਖਿਆ ਹੋਇਆ ਫੇਲ੍ਹ।" ਹਰਭਜਨ ਕੌਰ ਟਿਫਨ ਫੜਾ ਪੁੱਤ ਨੂੰ ਗੇਟ ਤੱਕ ਛੱਡਣ ਚਲੀ ਗਈ। ਰੂਪੀ ਵੀ ਚਾਹ ਪੀ ਨਹਾਉਣ ਚਲੀ ਗਈ। ਨਹਾ ਧੋ ਕੇ ਸ਼ੀਸ਼ੇ ਮੂਹਰੇ ਸਿਰ ਵਾਹੁੰਦੀ ਨੂੰ ਬੇਬੇ ਦੀ ਆਵਾਜ਼ ਕੰਨੀਂ ਪਈ, "ਕਿਤੇ ਆਹ ਕੁੜੀ ਦਾ ਵੀ ਕਾਰਜ ਨੇਪਰੇ ਚੜ੍ਹ ਜਾਵੇ ਤੇ ਮੇਰੇ ਮਨ ਦਾ ਅੱਧਾ ਬੋਝ ਹਲਕਾ ਹੋ ਜਾਵੇ।" ਰੁਪਿੰਦਰ BSc agriculture final ਸਾਲ ਦੀ ਵਿਦਿਆਰਥਣ ਸੀ। ਅੱਜ ਉਸਦਾ ਆਖ਼ਰੀ ਪੇਪਰ ਸੀ। ਘਰ ਦੀ ਆਰਥਿਕ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਸੀ। ਇਸ ਲਈ ਘਰ ਦੇ ਰੁਪਿੰਦਰ ਨੂੰ ਵਿਆਹ ਦੇਣਾ ਚਾਹੁੰਦੇ ਸਨ, ਕਿਉਂਕਿ ਉਸ ਦੀ ਅਗਲੀ ਪੜ੍ਹਾਈ ਜਾਰੀ ਰਹਿ ਸਕਦੀ ਇੰਨੀ ਹੈਸੀਅਤ ਨਹੀਂ ਸੀ ਵਿਸਾਖਾ ਸਿੰਘ ਦੀ। ਉਹਨਾਂ ਨੇ ਕਈ ਰਿਸ਼ਤੇਦਾਰਾਂ ਨੂੰ ਰੁਪਿੰਦਰ ਦਾ ਰਿਸ਼ਤਾ ਕਰਾਉਣ ਲਈ ਕਹਿ ਰੱਖਿਆ ਸੀ। ਤਾਂ ਹੀ ਤਾਂ ਪਿਛਲੇ ਹਫ਼ਤੇ ਜਦੋਂ ਉਸਦੀ ਭੂਆ ਕੁਲਦੀਪ ਆਈ ਸੀ ਤਾਂ ਉਸਨੇ ਆਪਣੇ ਨਨਾਣ ਦੇ ਮੁੰਡੇ ਦੀ ਦੱਸ ਪਾਈ ਸੀ ਕਿ ਮੁੰਡਾ 12ਵੀਂ ਪਾਸ ਕਰ ਹੀ ਭਰਤੀ ਹੋ ਗਿਆ ਸੀ। ਸੁੱਖ ਨਾਲ 5 ਕੁ ਕਿੱਲੇ ਜ਼ਮੀਨ ਵੀ ਐ ਤੇ ਮੁੰਡਾ ਹੈ ਵੀ ਆਪਣੀ ਰੁਪਿੰਦਰ ਵਾਂਗ ਹੌਲੀ ਉਮਰ ਦਾ ਹੀ ਐ, ਕੱਲਾ-ਕੱਲਾ ਐ। ਰੂਪੀ ਨੂੰ ਤੋੜ ਨਹੀਂ ਆਊ ਕਿਸੇ ਚੀਜ਼ ਦੀ।
ਗੱਲ ਹਰਭਜਨ ਕੌਰ ਤੇ ਵਿਸਾਖਾ ਸਿੰਘ ਦੋਵਾਂ ਨੂੰ ਹੀ ਜਚ ਗਈ। ਉਹ ਚਾਹੁੰਦੇ ਸਨ ਕਿ ਝੱਟ ਮੰਗਣੀ ਪੱਟ ਵਿਆਹ ਹੋ ਜਾਵੇ, ਜੇ ਰੱਬ ਸਬੱਬ ਲਾ ਦੇਵੇ। ਰੁਪਿੰਦਰ ਨੂੰ ਕੁਝ ਪਲ ਤਾਂ ਇਹ ਗੱਲ ਰੜਕੀ। ਉਸਨੇ ਮਨ-ਮਨ ਸੋਚਿਆ, ਕਿੰਨੀ ਕਾਹਲ ਐ ਇਹਨਾਂ ਨੂੰ ਮੈਨੂੰ ਘਰੋਂ ਕੱਢਣ ਦੀ। ਪਰ ਜਦ ਉਸਨੇ ਮੋਟੀਆਂ ਕਾਲੀਆਂ ਅੱਖਾਂ ਵਿੱਚ ਕੱਜਲ ਪਾਇਆ ਤਾਂ ਉਸਦਾ ਮਨ ਬਦੋ-ਬਦੀ ਆਪਣੀ ਸੂਰਤ ਦੇ ਸਦਕੇ ਜਾਣ ਨੂੰ ਕੀਤਾ। ਦੰਦਾਂ ਥੱਲੇ ਜੀਭ ਦੱਬ ਕੇ ਉਹ ਆਪ ਮੁਹਾਰੀ ਇੱਕ ਤੁਕ ਗੁਣਗੁਣਾਉਣ ਲੱਗ ਪਈ, ਵੇ ਕੱਜਲਾ ਅੱਖਾਂ ਦੇ ਵਿੱਚ ਤਾਂ ਪਾਊਂ ਨੀ। ਹਰਭਜਨ ਕੌਰ ਰੋਟੀ ਫੜਾਉਂਦੀ ਬੋਲੀ, "ਰੂਪੀਏ, ਆਹ ਅੰਗੂਰੀ ਰੰਗ ਦਾ ਸੂਟ ਕਿੱਡਾ ਫੱਬਦਾ ਤੇਰੇ 'ਤੇ। ਚੰਦਰੀਏ, ਕਿਤੇ ਮੇਰੀ ਨਜ਼ਰ ਨਾ ਲੱਗ ਜਾਵੇ।" ਰੀਝਾਂ ਨਾਲ ਧੀ ਨੂੰ ਵੇਂਹਦੀ ਹਰਭਜਨ ਕੌਰ ਦੀਆਂ ਅੱਖਾਂ ਤੇ ਕੋਈਆਂ ਵਿੱਚੋਂ ਪਾਣੀ ਸਿੰਮ ਆਇਆ। ਰੂਪੀ ਕਾਹਲੀ-ਕਾਹਲੀ ਰੋਟੀ ਖਾਣ ਵਿੱਚ ਰੁੱਝ ਗਈ। ਹਰਭਜਨ ਕੌਰ ਦੇ ਮੂੰਹੋਂ ਨਿਕਲਿਆ, "ਰੂਪੀ, ਤੇਰਾ ਕਦੇ ਦਿਲ ਨਹੀਂ ਕਰਦਾ ਬਾਕੀ ਕੁੜੀਆਂ ਵਾਂਗ ਜੀਨਾਂ ਪਾਉਣ ਨੂੰ, ਉਹਨਾਂ ਵਾਂਗ ਪੁੱਠੇ-ਸਿੱਧੇ ਵਾਹੁਣ ਨੂੰ?" ਮੂੰਹ ਵਿਚਲੀ ਕਰਾਈ ਸੰਘੋਂ ਹੇਠਾਂ ਲੰਘੀ ਰੂਪੀ ਨੇ ਮਾਂ ਦੇ ਮੂੰਹ ਵੱਲ ਦੇਖਿਆ ਜਵਾਬ ਦਿੱਤਾ, "ਮੇਰੀ ਭੋਲੀ ਬੇਬੇ, ਜੇ ਸਾਰੇ ਰੰਗਾਂ ਨਾਲ ਤਾਲਮੇਲ ਬਿਠਾ ਕੇ ਚੱਲੀਏ, ਫੇਰ ਹੀ ਜ਼ਿੰਦਗੀ ਦੀ ਖੂਬਸੂਰਤੀ ਮਾਣੀ ਜਾ ਸਕਦੀ ਐ। ਜੀਅ ਤਾਂ ਬੜਾ ਕਰਦਾ ਵੰਨ-ਸੁਵੰਨੇ ਕੱਪੜੇ ਪਾਉਣ ਨੂੰ, ਮਨ ਆਇਆ ਖਾਣ ਪਾਉਣ ਨੂੰ, ਹੰਢਾਉਣ ਨੂੰ, ਪਰ ਪਤਾ ਐ, ਹਕੀਕਤ ਐ, ਔਕਾਤ ਤੋਂ ਬਾਹਰ ਸੋਚਣ ਹੀ ਨਹੀਂ ਦਿੰਦੀ। ਜੇ ਬਾਪੂ ਮੇਰੇ ਕੋਲ ਕੁੜਤਾ-ਚਾਦਰਾ ਪਾਈ ਖੜ੍ਹਾ ਹੋਊ ਤਾਂ ਮੇਰੀ ਜੀਨ ਪਾਈ ਕਿੰਨੀ ਕੁ ਜਚੂਗੀ। ਦਿਲ ਕਰਦਾ ਸਟੈਪ ਕਟਿੰਗ ਕਰਵਾਵਾਂ, ਪਰ ਬਾਪੂ ਦੇ ਧੌਲਿਆਂ ਵੱਲ ਵੇਖ ਹਿੰਮਤ ਨਹੀਂ ਪੈਂਦੀ ਵਾਲਾਂ ਨੂੰ ਕੈਂਚੀ ਛੁਹਾਉਣ ਦੀ। ਸਿਆਣੇ ਕਹਿੰਦੇ ਐ, ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਐ।" ਹਰਭਜਨ ਕੌਰ ਦੀ ਧੀ ਦਾ ਸਿਆਣਪ ਅੱਗੇ ਨਿਰਉੱਤਰ ਸੀ। ਰੁਪਿੰਦਰ ਕਾਲਜ ਚਲੀ ਗਈ। ਹਰਭਜਨ ਕੌਰ ਵੀ ਇਹਨਾਂ ਗੱਲਾਂ ਨੂੰ ਮਨੋਂ ਵਿਸਾਰ ਘਰ ਦੇ ਕੰਮ-ਕਾਰ ਰੁੱਝ ਗਈ। ਕਾਲਜ ਤੋਂ ਘਰ ਪਰਤ ਰੁਪਿੰਦਰ ਕੱਪੜੇ ਬਦਲ ਮੂੰਹ ਧੋ ਰੋਟੀ ਖਾ ਰਹੀ ਸੀ। ਅਚਾਨਕ ਬਰਾਂਡੇ 'ਚ ਅੰਗੀਠੀ 'ਤੇ ਪਏ ਫੋਨ ਦੀ ਬੈੱਲ ਵੱਜੀ। ਹਰਭਜਨ ਕੌਰ ਕੱਪੜੇ ਧੋ ਰਹੀ ਸੀ। ਰੁਪਿੰਦਰ ਰੋਟੀ ਵਿੱਚੇ ਛੱਡ ਫੋਨ ਸੁਣਨ ਚਲੀ ਗਈ। ਮੂੰਹ ਅੰਦਰਲੀ ਬੁਰਕੀ ਸੰਘੋਂ ਪਾਰ ਮਸੀਂ ਹੈਲੋ ਆਖ ਸਕੀ। ਫੋਨ ਉਸਦੀ ਭੂਆ ਦਾ ਸੀ। ਭੂਆ ਨੇ ਬਿਨਾਂ ਕੋਈ ਸੱਤ-ਕੁਸੱਤ ਕੀਤਿਆਂ ਹਰਭਜਨ ਕੌਰ ਨਾਲ ਗੱਲ ਕਰਾਉਣ ਲਈ ਕਿਹਾ। ਰੁਪਿੰਦਰ ਨੂੰ ਸੁੱਝ ਤਾਂ ਗਈ ਸੀ, ਪਰ ਉਸਦਾ ਦਿਲ ਕਹਿੰਦਾ ਸੀ, ਖ਼ਬਰੇ ਮੇਰਾ ਵਹਿਮ ਹੋਵੇ। ਹਰਭਜਨ ਕੌਰ ਨੇ ਗੱਲ ਕਰ ਚੰਦ ਮਿੰਟਾਂ ਵਿੱਚ ਫੋਨ ਕੱਟ ਦਿੱਤਾ। ਨਾ ਉਸਨੇ ਕੋਈ ਗੱਲ ਕੀਤੀ, ਨਾ ਰੁਪਿੰਦਰ ਦਾ ਹੌਸਲਾ ਪਿਆ ਮਾਂ ਤੋਂ ਗੱਲ ਪੁੱਛਣ ਦਾ। ਜਿਵੇਂ-ਕਿਵੇਂ ਦੋਵੇਂ ਮਾਵਾਂ-ਧੀਆਂ ਆਪੋ-ਆਪਣੀ ਉਧੇੜ-ਬੁਣ ਵਿੱਚ ਪਈਆਂ ਰਹੀਆਂ। ਸੂਰਜ ਢਲੇ ਤੋਂ ਵਿਸਾਖਾ ਸਿੰਘ ਘਰ ਆਇਆ ਤਾਂ ਹਰਭਜਨ ਕੌਰ ਨੇ ਨਲਕਾ ਗੇੜਦਿਆਂ ਉਸਦਾ ਮੂੰਹ ਹੱਥ ਧੁਆਉਂਦਿਆਂ ਕੁਲਦੀਪ ਦੀ ਕਹੀ ਗੱਲ ਉਸਨੂੰ ਦੱਸ ਦਿੱਤੀ। ਰੁਪਿੰਦਰ ਧਾਰਾਂ ਚੋ ਕੇ ਆਈ ਸੀ। ਉਹ ਬਾਲਟੀ ਵਿੱਚੋਂ ਦੁੱਧ ਪੁਣ ਕੇ ਪਤੀਲੀ ਵਿੱਚ ਪਾ ਰਹੀ ਸੀ। ਉਸਨੇ ਵੀ ਸੁਣ ਲਿਆ। ਮਨ ਹੀ ਮਨ ਆਖਣ ਲੱਗੀ, ਵੇਖਿਆ, ਭੂਆ ਦੇ ਕਰਮਾਂ ਵਿੱਚ ਵੀ ਟੇਕ ਨਹੀਂ ਹੈ। ਇਹ ਮੈਨੂੰ ਘਰੋਂ ਕੱਢ ਹੀ ਦਮ ਲਊ। ਸ਼ੁੱਕਰਵਾਰ ਦੀ ਸ਼ਾਮ ਦੋਵਾਂ ਜੀਆਂ ਨੇ ਬੈਠ ਸਲਾਹ ਕੀਤੀ।
ਦਿਨ ਸ਼ਨੀ ਤੇ ਐਤਵਾਰ ਦਾ ਸੀ। ਸੋਮਵਾਰ ਨੂੰ ਰੁਪਿੰਦਰ ਦੀ ਵੇਖ ਵਿਖਾਈ ਦਾ ਦਿਨ ਮਿੱਥ ਲਿਆ ਗਿਆ। ਅਗਲੀ ਸਵੇਰੇ ਹਰਭਜਨ ਕੌਰ ਨੇ ਦਿਨੇ ਕਰਨ ਵਾਲੇ ਸਾਰੇ ਕੰਮ ਦੀ ਸੂਚੀ ਮਨ ਹੀ ਮਨ ਤਿਆਰ ਕਰ ਲਈ। ਰੁਪਿੰਦਰ ਉੱਠ ਧਾਰਾਂ ਕੱਢਣ ਚਲੀ ਗਈ। ਹਰਭਜਨ ਕੌਰ ਬੌਕਰ ਬਾਹਰੀ ਫੇਰਨ ਦੇ ਆਹਰੀ ਲੱਗ ਗਈ। ਰੋਟੀ ਟੁੱਕ ਤੋਂ ਵਿਹਲ ਹੋ ਹਰਭਜਨ ਕੌਰ ਨੇ ਲੋੜੀਂਦੇ ਸਮਾਨ ਦੀ ਲਿਸਟ ਵਿਸਾਖਾ ਸਿੰਘ ਨੂੰ ਦੇ ਸ਼ਹਿਰ ਤੋਰ ਦਿੱਤਾ। ਰੁਪਿੰਦਰ ਆਪਣੀਆਂ ਕਿਤਾਬਾਂ ਝਾੜ ਪੂੰਝ ਕੇ ਸਾਂਭਣ ਲੱਗ ਗਈ। ਬੈੱਡ 'ਤੇ ਨਵੀਆਂ ਚਾਦਰਾਂ ਵਿਛਾ ਦਿੱਤੀਆਂ ਗਈਆਂ। ਵਿਹੜੇ ਵਿੱਚ ਪੋਚਾ ਫੇਰ ਟੌਹਰ ਕੱਢ ਦਿੱਤੀ ਸੀ। ਨਿੰਮ ਤੇ ਤੂਤ ਦੀਆਂ ਵਾਧੂ ਟਾਹਣੀਆਂ ਛਾਂਗ ਦਿੱਤੀਆਂ ਗਈਆਂ। ਚੁੱਲ੍ਹਿਆਂ ਨੂੰ ਮਿੱਟੀ ਲਾ ਸੰਵਾਰਿਆ ਗਿਆ। ਰੁਪਿੰਦਰ ਨੇ ਬਾਵਾ ਰੰਗ ਦਾ ਸੂਟ ਖ਼ਰੀਦ ਆਪ ਹੀ ਘਰੇ ਸਿਉਂ ਲਿਆ। ਚਾਅ ਕਹਿਰਾਂ ਦਾ ਸੀ ਤੇ ਘਬਰਾਹਟ ਵੀ ਅੰਤਾਂ ਦੀ ਸੀ। ਜਿਹੜਾ ਦਿਨ ਚੜ੍ਹਿਆ ਸੀ, ਉਸ ਨੇ ਡੁੱਬਣਾ ਵੀ ਤਾਂ ਸੀ। ਤਿਆਰੀਆਂ ਵਿੱਚ ਝੱਟ ਹੀ 2 ਦਿਨ ਲੰਘ ਗਏ। ਸੋਮਵਾਰ ਦੀ ਸਵੇਰ ਤੜਕਸਾਰ ਹੀ ਸਾਰੇ ਉੱਠ ਰਾਤ ਨੂੰ ਮਿੱਥੇ ਕੰਮ ਕਰਨ ਦੇ ਆਹਰ ਵਿੱਚ ਲੱਗ ਗਏ। ਛੋਟੇ ਨੂੰ ਇੰਨੀ ਬੜੀ ਖੁਸ਼ੀ ਸੀ, ਪ੍ਰਾਹੁਣੇ ਆਇਆਂ ਤੋਂ ਵੱਧ ਮਠਿਆਈ ਉਹਦੇ ਹਿੱਸੇ ਆਵੇਗੀ। ਹਰਭਜਨ ਕੌਰ ਅਰਦਾਸ ਕਰਦੀ ਛੋਹਲੇ ਹੱਥੀਂ ਕੰਮ ਨਿਪਟਾ ਰਹੀ ਸੀ। ਸਾਧ ਸੁਭਾਅ ਵਿਸਾਖਾ ਸਿੰਘ ਜਿੱਧਰ ਕੋਈ ਤੁਰਦਾ, ਉਸ ਦੇ ਕੰਮ ਨੂੰ ਕਰਨ ਲੱਗ ਜਾਂਦਾ। ਕੁਲਦੀਪ 9 ਕੁ ਵਜੇ ਘਰ ਪਹੁੰਚ ਗਈ। ਜੋ ਕੁਝ ਉਸ ਨੂੰ ਰੜਕਿਆ, ਉਹ ਉਸ ਨੇ ਹੱਥੀਂ ਸੰਵਾਰ ਲਿਆ। 10:30 ਗੱਡੀ ਡਿਉਢੀ ਮੂਹਰੇ ਆ ਰੁਕੀ। ਕੁੱਲ ਛੇ ਲੋਕ, ਲੜਕੇ ਦੇ ਮਾਤਾ-ਪਿਤਾ, ਚਾਚਾ, ਦਾਦੀ ਤੇ ਭਰਾ-ਭਰਜਾਈ ਇੱਕ-ਇੱਕ ਕਰਕੇ ਗੱਡੀ ਵਿੱਚੋਂ ਉਤਰੇ। ਚਾਹ-ਪਾਣੀ ਤੋਂ ਮਗਰੋਂ ਰਸਮੀ ਜਿਹੀ ਗੱਲਬਾਤ ਕਰਨ ਤੋਂ ਬਾਅਦ ਵੇਖ ਵਿਖਾਈ ਦੀ ਰਸਮ ਅਦਾ ਕੀਤੀ ਗਈ। ਲੜਕੇ ਵਾਲਿਆਂ ਨੂੰ ਰੁਪਿੰਦਰ ਪਸੰਦ ਸੀ। ਲੜਕੇ ਦੇ ਚਾਚੇ ਦੇ ਪਿਤਾ ਨੇ ਪਰ੍ਹਾਂ ਜਾ ਸਲਾਹ ਕਰ ਦੇਸੀ ਮਹੀਨੇ ਅਨੁਸਾਰ ਵਿਆਹ ਦੀ ਤਰੀਕ ਦੱਸ ਦਿੱਤੀ। ਦਾਜ-ਦਹੇਜ ਲੈਣ-ਦੇਣ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਸਾਦਾ ਮੁਰਾਦਾ ਵਿਆਹ ਕਰਨਾ ਮਨਜ਼ੂਰ ਕਰ ਲਿਆ ਗਿਆ। ਪ੍ਰਾਹੁਣਿਆਂ ਦੇ ਜਾਣ ਤੋਂ ਬਾਅਦ ਮਨਵੀਰ ਨੇ ਆਪਣੀ ਡਿਊਟੀ ਭੁਗਤਾਉਣੀ ਸ਼ੁਰੂ ਕਰ ਦਿੱਤੀ। ਸਾਰੀ ਵਧੀ ਮਠਿਆਈ, ਸਮੋਸੇ ਸਮੇਟ ਲਏ। ਰੁਪਿੰਦਰ ਨੇ ਕੱਪੜੇ ਬਦਲ ਮੋਟਾ ਜਿਹਾ ਹਿਸਾਬ ਲਗਾ ਤੱਤ ਕੱਢ ਲਿਆ ਕਿ ਅੱਜ ਤੋਂ ਠੀਕ 42ਵੇਂ ਦਿਨ ਅਸਾਂ ਬਾਰ ਪਰਾਏ ਵੇਸਣਾ। ਹਰਭਜਨ ਕੌਰ ਦਾ ਵੀ ਮਾਨਵੀ ਬੋਝ ਉਤਰ ਚੁੱਕਾ ਸੀ। ਵਿਸਾਖਾ ਸਿੰਘ ਫ਼ਸਲ ਤੋਂ ਹੋਣ ਵਾਲੀ ਆਮਦਨ ਤੇ ਵਿਆਹ 'ਤੇ ਹੋਣ ਵਾਲੇ ਖ਼ਰਚੇ ਦੇ ਹਿਸਾਬ-ਕਿਤਾਬ ਵਿੱਚ ਉਲਝਿਆ ਪਿਆ ਸੀ। ਪੁੱਤ ਜੰਮਦੇ ਤੋਂ ਮਾਵਾਂ ਨਹੁੰਆਂ ਲੱਭਣ ਲੱਗਦੀਆਂ ਨੇ ਤੇ ਧੀਆਂ ਜੰਮੀਆਂ ਤੋਂ ਦਾਜ ਜੋੜਨਾ ਸ਼ੁਰੂ ਕਰ ਦਿੰਦੀਆਂ ਹਨ। ਪਰ ਵਿਆਹ ਵਾਲੇ ਦਿਨ ਤੱਕ ਵੀ ਕੰਮ ਦਾ ਸਿਲਸਿਲਾ ਤੁਰੇ ਰਹਿੰਦੇ। ਰੁਪਿੰਦਰ ਨੇ ਵੀ ਅੰਨ-ਪਾਣੀ ਤੇ ਹੋਰ ਘਰੇਲੂ ਕੰਮਾਂ ਦੀ ਜਾਂਚ ਸਿੱਖਣੀ ਸ਼ੁਰੂ ਕਰ ਦਿੱਤੀ ਸੀ। ਹਰਭਜਨ ਨੂੰ ਟੀਮ ਛੱਲੇ ਦੀ ਲਿੱਲ ਲੱਗੀ ਸੀ ਤੇ ਵਿਸਾਖਾ ਸਿੰਘ ਪਾਈ-ਪਾਈ ਸੁਚਾਰੂ ਢੰਗ ਨਾਲ ਵਰਤਣ ਲਈ ਪੂਰੀ ਵਿਉਂਤ ਨਾਲ ਕਾਰਜ ਨੂੰ ਹੱਥ ਪਾਉਂਦਾ।
ਮਨਵੀਰ ਨੂੰ ਅਣਭੋਲ ਉਮਰੇ ਬੇਲੀਆਂ ਨਾਲ ਖੇਡਣ ਦੀ ਲਾਲਸ ਸੀ। ਜੀਅ ਕਰਦਾ ਤਾਂ ਨਿੱਕਾ-ਮੋਟਾ ਕੰਮ ਸਵਾਰ ਦਿੰਦਾ, ਨਹੀਂ ਤਾਂ ਆਪਣੀ ਮਸਤੀ ਵਿੱਚ ਆਹਰੇ ਲੱਗਿਆ ਰਹਿੰਦਾ। ਸਮੁੰਦਰ ਦੀਆਂ ਮਸਤ ਚਾਲਾਂ ਚੱਲਦੀਆਂ ਲਹਿਰਾਂ ਕਦ ਜੁਆਰ-ਭਾਟੇ ਤੇ ਉਛਲਿਆਂ ਵਿੱਚ ਬਦਲ ਜਾਂਦੀਆਂ ਨੇ, ਕੌਣ ਜਾਣੇ? ਸ਼ਗਨਾਂ ਵਾਲੇ ਵਿਹੜੇ ਵਿੱਚ ਕਦ ਵੈਣ ਪੈਣ ਲੱਗ ਜਾਣ, ਕੌਣ ਬੁੱਝੇ? ਹਰਭਜਨ ਕੌਰ ਦਾ ਦਿਲ ਅੱਜ ਡਾਢਾ ਘਬਰਾ ਰਿਹਾ ਸੀ। ਸਵੇਰ ਤੋਂ ਕਈ ਕਈ ਵਾਰ ਤਾਂ ਉਹ ਆਖ ਚੁੱਕੀ ਸੀ, ਪਰ ਵਿਸਾਖੇ ਸਿੰਘ ਨੇ ਗੌਲਿਆ ਨਾ ਕਿ ਖ਼ਬਰੇ ਵਿਆਹ ਵਿੱਚ ਥੋੜ੍ਹੇ ਦਿਨ ਬਾਕੀ ਰਹਿ ਗਏ ਹਨ, ਚਿੰਤਾ ਕਰਦੀ ਹੋਊ। ਕਾਂ ਕੁਰਲਾਣਾ ਕਿੰਨਾ ਕੁਰਲਾ ਰਿਹਾ ਸੀ। ਬਰਾਂਡੇ ਦੀ ਕੰਧ 'ਤੇ ਲੱਗਿਆ ਸ਼ੀਸ਼ਾ ਇੱਕਦਮ ਥੱਲੇ ਡਿੱਗ ਟੁੱਟ ਗਿਆ। ਹਰਭਜਨ ਕੌਰ ਦਾ ਦਿਲ ਕੰਬ ਉੱਠਿਆ। ਲੱਤਾਂ ਕੰਬੀ ਜਾ ਰਹੀਆਂ ਸਨ। ਰੁੱਖ ਦਾ ਪੱਤਾ ਵੀ ਨਹੀਂ ਸੀ ਹਿੱਲ ਰਿਹਾ। ਹਵਾ ਦਾ ਨਾਮੋ-ਨਿਸ਼ਾਨ ਵੀ ਨਹੀਂ ਸੀ। ਫੇਰ ਸ਼ੀਸ਼ੇ ਦਾ ਟੁੱਟਣਾ ਵਾਪਰਨ ਵਾਲੀ ਕਿਧਰੇ ਕੋਈ ਅਣਹੋਣੀ ਤਾਂ ਨਹੀਂ ਸੀ? ਘਰ ਦੇ ਮੋੜ ਮੂਹਰੇ ਬੱਸ ਆ ਕੇ ਰੁਕੀ। ਕਿਸੇ ਪ੍ਰਾਹੁਣੇ ਦੇ ਆਉਣ ਦਾ ਝਿਉਲਾ ਪਿਆ। ਕੌਣ ਸੀ ਪ੍ਰਾਹੁਣਾ? ਕੋਈ ਨਹੀਂ, ਕੁਲਦੀਪ ਹੀ ਸੀ। ਖ਼ਬਰੇ ਵਿਆਹ ਦੀਆਂ ਤਿਆਰੀਆਂ ਵੇਖਣ ਜਾਂਚਣ ਆਈ ਹੋਵੇ। ਆਉਂਦੀ ਨੂੰ ਹੀ ਮੰਜੀ 'ਤੇ ਬਿਠਾ ਹਰਭਜਨ ਕੌਰ ਨੇ ਮਨ ਅੰਦਰਲੀ ਘਬਰਾਹਟ ਤੋਂ ਲੈ ਕੇ ਸ਼ੀਸ਼ਾ ਟੁੱਟਣ ਤੱਕ ਦੀ ਸਾਰੀ ਰਾਮ ਕਹਾਣੀ ਇੱਕੋ ਸਾਹ ਸੁਣਾ ਦਿੱਤੀ। ਕੁਲਦੀਪ ਦਾ ਜੀਅ ਕੀਤਾ ਆਪਣੀ ਭਰਜਾਈ ਨੂੰ ਕੋਲ ਬਿਠਾ ਕੇ ਆਪਣੇ ਆਉਣ ਦਾ ਕਾਰਨ ਦੱਸ ਦਵੇ, ਪਰ ਜੀਅ ਭਿਆਣੀ ਭਰਜਾਈ ਨੂੰ ਦੇਖ ਉਸਦੀ ਹਿੰਮਤ ਹੀ ਨਾ ਪਈ। ਇੰਨੇ ਨੂੰ ਵਿਸਾਖਾ ਸਿੰਘ ਪਸ਼ੂ ਨੂੰ ਛਾਵੇਂ ਬੰਨ੍ਹ ਕੇ ਵਿਹੜੇ ਵਿੱਚ ਆ ਗਿਆ। ਕੁਲਦੀਪ ਨੇ ਹਲਕੀ ਜਿਹੀ ਜੱਫੀ ਪਾ ਕੇ ਭਰਾ ਨੂੰ ਰਾਜ਼ੀ-ਬਾਜ਼ੀ ਪੁੱਛੀ। ਹਰਭਜਨ ਕੌਰ ਚਾਹ-ਪਾਣੀ ਬਣਾਉਣ ਚਲੀ ਗਈ। ਕੁਲਦੀਪ ਨੇ ਆਪਣੇ ਆਉਣ ਦਾ ਕਾਰਨ ਭਰਾ ਨਾਲ ਸਾਂਝਾ ਕੀਤਾ ਤਾਂ ਵਿਸਾਖਾ ਸਿੰਘ ਨੂੰ ਜਾਪਿਆ ਜਿਵੇਂ ਕਿਸੇ ਨੇ ਪਾਣੀ ਦਾ ਭਰਿਆ ਘੜਾ ਉਸਦੇ ਸਿਰ 'ਤੇ ਪਲਟ ਦਿੱਤਾ ਹੋਵੇ। ਉਸਦਾ ਸਿਰ ਸੁੰਨ ਹੋ ਗਿਆ। ਕੁਲਦੀਪ ਨੇ ਉਸਨੂੰ ਸਮੇਟਣ ਲਈ ਪੂਰੀ ਵਾਹ ਲਗਾ ਦਿੱਤੀ, ਪਰ ਵਿਸਾਖਾ ਸਿੰਘ ਦੀ ਨਿਕਲੀ ਭੁੱਬ ਨੇ ਸਾਰਾ ਪਾਜ ਖੋਲ੍ਹ ਦਿੱਤਾ। ਹਰਭਜਨ ਕੌਰ ਡਰੀ ਹੋਈ ਰਸੋਈ ਵਿੱਚੋਂ ਭੱਜੀ ਆਈ। ਬਾਹਰ ਆ ਗੱਲ ਪੁੱਛਦੀ ਰਹੀ, ਪਰ ਦੱਸਣ ਦਾ ਜੇਰਾ ਕੌਣ ਕਰੇ? ਵਿਹੜੇ ਵਿੱਚ ਪਏ ਚੀਂਗ-ਚਿੰਘਾੜੇ ਨੂੰ ਸੁਣ ਦੋਵੇਂ ਭੈਣ-ਭਰਾ ਵੀ ਬਰਾਂਡੇ ਵਿੱਚ ਆ ਗਏ। ਰਮਿੰਦਰ ਨੇ ਡੋਰ-ਭੋਰ ਹੋਈ ਨੇ ਭੂਆ ਨੂੰ ਮੋਢਿਆਂ ਤੋਂ ਫੜ ਮੂੰਹ ਆਪਣੇ ਵੱਲ ਘੁਮਾ ਗੱਲ ਪੁੱਛੀ ਤਾਂ ਕੁਲਦੀਪ ਡਾਢਿਆ ਕੇ ਬੋਲੀ, "ਨੀ ਰੂਪੀਏ, ਨਾ ਉਡੀਕੀਂ ਉਸਨੂੰ, ਨਹੀਂ ਲੈਣ ਆਉਣੇ ਚੰਦਰੇ ਨੇ ਤੈਨੂੰ। ਨੀ ਤੇਰੀਆਂ ਬੇਦਾਗ ਸੂਹੀਆਂ ਚੁੰਨੀਆਂ ਨੂੰ ਦਾਗ ਲਗਾ ਗਿਆ।" ਹਰਭਜਨ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੂੰ ਕੁਝ ਸਮਝ ਨਹੀਂ ਆ ਰਹੀ ਸੀ। ਕੁਲਦੀਪ ਕੀ ਬੋਲ ਰਹੀ ਸੀ, ਕਿਸੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਹਰਭਜਨ ਕੌਰ ਦੀ ਸਥਿਤੀ ਇਹ ਸੀ ਕਿ ਉਹ ਗੱਲ ਜਾਣਨ ਲਈ ਤਰਲੋ-ਮੱਛੀ ਹੋ ਰਹੀ ਸੀ, ਪਰ ਕੁਝ ਵੀ ਮਾੜਾ ਸੁਣਨ ਦੀ ਹਿੰਮਤ ਨਹੀਂ ਜੁਟਾ ਪਾ ਰਹੀ ਸੀ। ਪਰ ਇਤਨਾ ਕੁ ਉਸਨੂੰ ਸੁੱਝ ਗਿਆ ਕਿ ਕੁਝ ਅਣਸੁਖਾਵਾਂ ਵਾਪਰ ਚੁੱਕਾ ਹੈ। ਕੁਲਦੀਪ ਸਾਰਾ ਕੁਝ ਝੁਠਲਾ ਦੇਣਾ ਲੋਚਦੀ ਸੀ ਕਿ ਕਿਧਰੇ ਹਰਭਜਨ ਕੌਰ ਦਾ ਹਉਕਾ ਹੀ ਨਾ ਨਿਕਲ ਜਾਵੇ। ਉਹ ਸਫਲ ਵੀ ਜ਼ਰੂਰ ਹੁੰਦੀ, ਜੇਕਰ ਵਿਸਾਖਾ ਥੋੜ੍ਹੀ ਹਿੰਮਤ ਕਰ ਹੋਣ ਵਾਲੇ ਜਵਾਈ ਦੀ ਮੌਤ ਦਾ ਸਦਮਾ ਬਰਦਾਸ਼ਤ ਕਰ ਲੈਂਦਾ, ਪਰ ਵਸਣ ਤੋਂ ਪਹਿਲਾਂ ਹੀ ਉੱਜੜ ਜਾਣਾ ਕਿਤੇ ਕੋਈ ਮਾਮੂਲੀ ਜਿਹੀ ਗੱਲ ਐ?
ਉਮਰਾਂ ਬੀਤ ਜਾਂਦੀਆਂ ਨੇ ਅਜਿਹੇ ਸਦਮੇ ਭੁੱਲਣ ਨੂੰ, ਪਰ ਨਿਸ਼ਾਨ ਬੇਉਮਰ ਮਿੱਟ ਰਹਿੰਦੇ ਨੇ। ਵਿਸਾਖਾ ਸਿੰਘ ਨੇ ਥੋੜ੍ਹੀ ਦੇਰ ਵਿਰਲਾਪ ਕਰਨ ਤੋਂ ਬਾਅਦ ਖ਼ੁਦ ਨੂੰ ਸੰਭਾਲ ਲਿਆ। ਉਸ ਨੇ ਬੱਚਿਆਂ ਨੂੰ ਆਨੀ-ਬਹਾਨੀ ਅੰਦਰ ਭੇਜ ਦਿੱਤਾ। ਆਪ ਹਰਭਜਨ ਕੌਰ ਨੂੰ ਰੱਬ ਦਾ ਭਾਣਾ ਮੰਨਣ ਦੀ ਨਸੀਹਤ ਦੇਣ ਲੱਗਾ। ਪਰ ਅਣਜਾਣ ਹਰਭਜਨ ਅਜੇ ਇਸ ਤੋਂ ਹੀ ਬੇਖ਼ਬਰ ਸੀ ਕਿ ਅਖੀਰ ਅਜਿਹਾ ਹੋਇਆ ਕੀ ਹੈ। ਰੁਪਿੰਦਰ ਗੋਦੀ ਵਿੱਚ ਸਿਰ ਰੱਖ ਬੈਠ ਗਈ। ਮਨਵੀਰ ਨੇ ਕਿਤਾਬਾਂ ਖੋਲ੍ਹ ਪੜ੍ਹਨਾ ਸ਼ੁਰੂ ਕਰ ਦਿੱਤਾ। ਬੇਚੈਨੀ ਪੂਰੇ ਘਰ ਵਿੱਚ ਪੱਸਰੀ ਪਈ ਸੀ। ਕੰਨ ਬੱਚਿਆਂ ਦੇ ਬਾਹਰ ਹੀ ਸੀ। ਹੋਇਆ ਕੀ ਐ? ਬਾਰ-ਬਾਰ ਪੁੱਛਣ 'ਤੇ ਕੁਲਦੀਪ ਨੇ ਹਰਭਜਨ ਕੌਰ ਨੂੰ ਦੱਸਿਆ ਕਿ ਰੁਪਿੰਦਰ ਦੇ ਵਿਆਹ ਦੇ ਸ਼ਗਨ ਹੁਣ ਭੁੱਲ ਜਾ, ਉਹਦਾ ਮੰਗੇਤਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਹਰਭਜਨ ਕੌਰ ਦੇ ਮੂੰਹ 'ਤੇ ਹੈਰਾਨੀ ਤੇ ਉਦਾਸੀ ਦੋਵੇਂ ਘੇਰਾ ਘੱਤ ਖਲੋਤੀਆਂ। ਉਸ ਨੇ ਕੁਲਦੀਪ ਨੂੰ ਵਾਸਤਾ ਪਾਇਆ, ਦਵਾ-ਦਵ ਦੱਸ ਮੈਨੂੰ ਕੀ ਹੋਇਆ? ਕੁਲਦੀਪ, ਮੈਂ ਮਰ ਜਾਣਾ ਈ। ਮੇਰਾ ਕਾਲਜਾ ਮੂੰਹ ਨੂੰ ਆਉਣ ਡਿਆ ਏ, ਛੇਤੀ ਦੱਸ, ਇਹ ਤੋਂ ਪਹਿਲਾਂ ਕਿ ਮੈਂ ਥਾਵੇਂ ਮਰ ਜਾਵਾਂ। ਕੁਲਦੀਪ ਬੇਵੱਸ ਸੀ, ਨਾ ਦੱਸਣ ਜੋਗੀ, ਨਾ ਛੱਡਣ ਜੋਗੀ। ਵਿਸਾਖਾ ਸਿੰਘ ਦਾ ਢਿੱਲਾ ਪਰਨਾ ਗਲ ਵਿੱਚ ਪਿਆ ਹੋਇਆ ਸੀ। ਉਹ ਕਾਂ ਜੋ ਸਵੇਰ ਤੋਂ ਕੁਰਲਾ ਰਿਹਾ ਸੀ, ਕਿਧਰੇ ਉੱਡ ਗਿਆ ਸੀ। ਤਿੜਕੇ ਸ਼ੀਸ਼ੇ ਦੇ ਟੁਕੜੇ ਚੌਂਕੇ ਦੀ ਕੰਧ 'ਤੇ ਪਏ ਲਿਸ਼ਕੋਰ ਮਾਰ ਰਹੇ ਸੀ, ਪਰ ਉਹ ਚਾਨਣ ਭਰਿਆ ਦਿਨ ਹੁਣ ਹਨੇਰਾ ਜਿਹਾ ਜਾਪ ਰਿਹਾ ਸੀ। ਕੁਲਦੀਪ ਨੇ ਹਰਭਜਨ ਨੂੰ ਆਪਣੇ ਕੋਲ ਮੰਜੀ 'ਤੇ ਬਿਠਾ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਜੋ ਬੀਤੀ ਉਸ ਨੂੰ ਪਤਾ ਸੀ, ਦੱਸਣੀ ਸ਼ੁਰੂ ਕੀਤੀ। ਰੁਪਿੰਦਰ ਦੋ-ਚਿੱਤੀ ਵਿੱਚ ਸੀ ਕਿ ਉਹ ਉੱਥੇ ਖੜ੍ਹੀ ਰਹੇ ਜਾਂ ਆਪਣੇ ਕਮਰੇ ਵਿੱਚ ਚਲੀ ਜਾਵੇ, ਪਰ ਫਿਰ ਵੀ ਉਹ ਉੱਥੇ ਹੀ ਖੜ੍ਹੀ ਰਹੀ। ਨਿਮੋਂ ਜੂੰਝ ਨਹੀਂ ਹੋਈ। ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ, ਸਰਬਜੀਤ ਵਿਆਹ ਤੋਂ ਹਫ਼ਤਾ ਕੁ ਪਹਿਲਾਂ ਹੀ ਛੁੱਟੀ ਆਇਆ ਸੀ। 2 ਦਿਨ ਉਸ ਨੂੰ ਬੁਖ਼ਾਰ ਸੀ, ਜਿਸ ਕਾਰਨ ਉਹ ਘਰ ਹੀ ਆਰਾਮ ਕਰਦਾ ਰਿਹਾ। ਤੀਸਰੇ ਦਿਨ ਉਸ ਨੇ ਆਪਣੇ ਖ਼ਾਸ ਦੋਸਤ ਨੂੰ ਫ਼ੋਨ ਕੀਤਾ ਕਿ ਉਹ ਤੇ ਹਰ ਵਾਰ ਉਸ ਨੂੰ ਮਿਲਣ ਆ ਜਾਂਦਾ ਹੈ, ਪਰ ਇਸ ਵਾਰ ਕਿਉਂ ਨਹੀਂ ਆਇਆ ਤਾਂ ਉਸ ਦੋਸਤ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਕਿ ਉਸ ਨੇ ਘਰ ਜਾ ਕੇ ਦੋਸਤ ਨੂੰ ਸੱਦਾ ਦੇਣ ਦੀ ਬਜਾਏ ਫ਼ੋਨ 'ਤੇ ਹੀ ਬੁੱਤ ਸਾਰ ਦਿੱਤਾ ਹੈ। ਸਰਬਜੀਤ ਨੇ ਬਚਪਨ ਦੇ ਅਖਾੜੀ ਦੀ ਨਾਰਾਜ਼ਗੀ ਦੂਰ ਕਰਨ ਲਈ ਉਸ ਨਾਲ ਮਿਲਣ ਦਾ ਵਾਅਦਾ ਕੀਤਾ। ਉਹ ਥੋੜ੍ਹਾ ਜ਼ਰੂਰੀ ਕੰਮ ਨਿਪਟਾ ਕੇ ਸ਼ਾਮ ਨੂੰ ਉਸ ਦੇ ਘਰ ਜ਼ਰੂਰ ਆਵੇਗਾ। ਸਰਬਜੀਤ ਘਰੋਂ 10 ਕੁ ਵਜੇ ਚਲਾ ਗਿਆ। ਡਾਕਟਰ ਨੂੰ ਚੈੱਕਅਪ ਕਰਾਉਣ ਤੋਂ ਬਾਅਦ ਤਹਿਸੀਲ ਕੋਈ ਕਾਗਜ਼-ਪੱਤਰ ਦਾ ਕੰਮ ਨਿਪਟਾ ਸ਼ਾਮੀਂ 3 ਕੁ ਵਜੇ ਦੋਸਤ ਦੇ ਘਰ ਪਹੁੰਚ ਗਿਆ। ਰੱਬ ਜਾਣੇ ਉਹ ਦੋਸਤ ਸੀ ਜਾਂ ਵੈਰੀ, ਕਿੰਨਾ ਚਿਰ ਬੈਠਾ ਉਹਦੇ ਘਰ ਤੇ ਕੀ ਹੋਇਆ ਕੀ ਨਹੀਂ, ਹੁਣ ਸਾਨੂੰ ਘਰ ਬੈਠਿਆਂ ਨੂੰ ਕੀ ਪਤਾ। ਮੈਨੂੰ ਤਾਂ ਅਗਲੇ ਦਿਨ ਉਹਨਾਂ ਨੇ ਫ਼ੋਨ ਕਰਕੇ ਦੱਸਿਆ, ਸਰਬਜੀਤ ਪੂਰਾ ਹੋ ਗਿਆ। ਕਿੰਜ ਪੁੱਛਿਆ, ਆਖਣ ਲੱਗੇ ਉਸ ਦਾ ਦੋਸਤ ਨੇ ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਖਵਾ ਦਿੱਤੀ ਮੁੰਡੇ ਨੂੰ। ਰਾਤ ਘਰ ਨਾ ਆਇਆ, ਘਰ ਨਾ ਆਇਆ ਤੇ ਹੁਣ ਮਾਂ-ਪਿਓ ਨੇ ਫ਼ੋਨ ਕੀਤਾ, ਬੈੱਲ ਜਾਈ ਜਾਵੇ, ਮੁੰਡਾ ਫ਼ੋਨ ਚੁੱਕੇ ਨਾ। ਤਹਿਸੀਲਦਾਰ ਜਾਣਕਾਰ ਸੀ, ਉਸ ਨੂੰ ਫ਼ੋਨ ਕੀਤਾ ਤਾਂ ਉਹ ਆਖੇ ਵੀ ਉਹ ਤਾਂ 2:30 ਵਜੇ ਦਾ ਈ ਨਿਕਲ ਗਿਆ ਸੀ ਕੰਮ ਕਰਵਾ ਕੇ। ਮਾਂ-ਪਿਓ ਵਿਚਾਰੇ ਨੂੰ ਸਮਝ ਨਾ ਆਵੇ ਕਿ ਹੁਣ ਕਰੀਏ ਕੀ। ਫੇਰ ਭੈਣ ਜੀ ਨੇ ਭਾਜੀ ਨੂੰ ਦੱਸਿਆ ਕਿ ਉਹ ਸਵੇਰੇ ਆਖਦਾ ਸੀ, ਮੈਂ ਆਪਣੇ ਕਿਸੇ ਦੋਸਤ ਨੂੰ ਮਿਲਣ ਜਾਣਾ ਹੈ, ਭਲਾ ਉੱਥੇ ਪਤਾ ਕਰੋ। ਮੁੰਡੇ ਦਾ ਵਾਹਵਾ ਆਉਣਾ ਜਾਣਾ ਸੀ ਉਹਨਾਂ ਦੇ ਘਰ। ਉਹਦਾ ਪਿਓ ਤੇ ਸਾਡੀ ਭਾਣਜੀ ਇਕੱਠੇ ਹੀ ਤਾਂ ਡਿਊਟੀ ਕਰਦੇ ਸੀ। ਉਹਨਾਂ ਦੇ ਮੁੰਡੇ ਨੂੰ ਫੋਨ ਕੀਤਾ ਤਾਂ ਬੈਲ ਉਹਦੀ ਵੀ ਜਾਈ ਜਾਵੇ ਤੇ ਫੋਨ ਉਹ ਚੁੱਕੇ ਨਾ। ਫੇਰ ਭਾਜੀ ਗੁਆਂਢ 'ਚੋਂ ਕਿਸੇ ਮੁੰਡੇ ਨਾਲ ਲੈ ਕੇ ਉਸਦੇ ਘਰ ਪਹੁੰਚੇ ਤਾਂ ਮੁੰਡਾ ਸੋਫੇ 'ਤੇ ਬੇਹੋਸ਼ ਪਿਆ ਹੋਇਆ ਸੀ। ਹਰਭਜਨ ਕੌਰ ਤਾਂ ਸੁੰਨੀ ਹੋਈ ਬੈਠੀ ਸੀ। ਸਭ ਚੁੱਪ ਚਾਪ ਸੁਣਦੀ ਰਹੀ। ਪਰ ਵਿਸਾਖਾ ਸਿੰਘ ਦੇ ਮਨ ਅੰਦਰ ਜਗਿਆ ਪ੍ਰਸ਼ਨ ਕੁਲਦੀਪ ਅੱਗੇ ਧਰ ਦਿੱਤਾ ਤੇ ਉਹ ਦੂਜਾ ਮੁੰਡਾ, ਅੱਗੋਂ ਉਹ ਆਪਣੀ ਗੱਲ ਪੂਰੀ ਨਾ ਕਰ ਸਕਿਆ। ਉਹ ਵੀ ਲਾਗੇ ਹੀ ਬੈਠਾ ਸੀ ਸੋਫੇ 'ਤੇ ਸਿਰ ਫੜ ਕੇ। ਮੈਨੂੰ ਤਾਂ ਗੱਲ ਸੁਣ ਕੇ ਕੁਝ ਸਮਝ ਨਾ ਲੱਗੇ। ਲੂੰਹ ਕੰਡੇ ਉੱਠ ਖਲੋਤੇ, ਨਾ ਮੈਂ ਫੋਨ ਕੱਟ ਸਕੀ, ਏਦਾਂ ਹੀ ਬੈੱਡ 'ਤੇ ਬੈਠ ਗਈ। ਕੋਈ ਸੁੱਧ ਨਾ ਬੁੱਧ ਰਹੀ। ਰਾਤ ਵਿਲਕਦਿਆਂ ਹੀ ਕੱਢੀ ਕਿ ਕਦ ਇਹ ਚੰਦਰੀ ਦਿਓ ਕਦ ਰਾਤ ਮੁੱਕੇ ਤੇ ਕਦ ਦਿਨ ਚੜ੍ਹੇ। 2 ਕੁ ਮਿੰਟ ਕੋਈ ਨਾ ਬੋਲਿਆ। ਫਿਰ ਕੁਲਦੀਪ ਨੇ ਦੱਸਣਾ ਸ਼ੁਰੂ ਕੀਤਾ, ਰੂਪੀ ਦਾ ਫੁੱਫੜ ਆਖਦਾ ਸੀ ਕਿ ਪੁਲਿਸ ਨੇ ਜਦ ਮੁੰਡੇ ਕੋਲ ਪੁੱਛਗਿੱਛ ਕੀਤੀ ਤਾਂ ਮੁੰਡੇ ਨੇ ਦੱਸਿਆ ਕਿ ਦੋਵੇਂ ਨਿੱਕੇ ਹੁੰਦੇ ਤੋਂ ਹੀ ਇੱਕੋ ਜਮਾਤ ਵਿੱਚ ਪੜ੍ਹਦੇ ਸਨ। ਇਕੱਠਿਆਂ ਨੇ ਦਸਵੀਂ ਬਾਰ੍ਹਵੀਂ ਕੀਤੀ। ਭਰਤੀ ਵੀ ਇਕੱਠੇ ਦੇਖ ਕੇ ਆਏ ਸੀ। ਮੇਰੇ ਨੰਬਰ ਵੀ ਵਧੀਆ ਸੀ ਸਰਬਜੀਤ ਨਾਲੋਂ, ਪਰ ਨਾ ਕੋਈ ਨੌਕਰੀ ਮਿਲੀ, ਨਾ ਹੀ ਮੈਂ ਭਰਤੀ ਹੋ ਸਕਿਆ। ਜਦੋਂ ਮੈਂ ਸਰਬਜੀਤ ਮੈਥੋਂ ਪਿੱਛੇ ਹੋ ਕੇ ਵੀ ਅੱਗੇ ਨਿਕਲ ਗਿਆ। ਉਸਨੂੰ ਨੌਕਰੀ ਵਧੀਆ ਮਿਲ ਗਈ ਤੇ ਉਸਦਾ ਵਿਆਹ ਵੀ ਹੋ ਚੱਲਿਆ। ਮੈਂ ਰਹਿ ਗਿਆ ਡਾਂਡੀ। ਮੈਥੋਂ ਬਰਦਾਸ਼ਤ ਨਾ ਹੋਇਆ। ਮੈਥੋਂ ਜੋ ਸਰਿਆ ਮੈਂ ਕਰਤਾ। ਕੁਲਦੀਪ ਚੁੱਪ ਕਰ ਗਈ। ਵਿਸਾਖਾ ਸਿੰਘ ਮੁੰਡੇ ਬਾਰੇ ਸੋਚ ਰਿਹਾ ਸੀ ਕਿ ਪੁਲਿਸ ਤੇ ਵਰਦੀ ਤੋਂ ਹੀ ਇੰਨਾ ਖੌਫ਼ ਆਉਂਦਾ, ਫਿਰ ਉਹ ਮੁੰਡਾ ਇੰਨੀ ਬੇਬਾਕੀ ਨਾਲ ਇੰਨੀਆਂ ਗੱਲਾਂ ਕਿੰਜ ਆਖ ਗਿਆ। ਹਰਭਜਨ ਕੌਰ ਮੂਰਤੀ ਬਣੀ ਬੈਠੀ ਸੀ। ਕੁਲਦੀਪ ਨੇ ਕਿੰਨਾ ਚਿਰ ਹਰਭਜਨ ਕੌਰ ਨੂੰ ਹਲੂਣਿਆ, ਪਰ ਉਸਨੇ ਕੋਈ ਹਿਲਜੁਲ ਨਾ ਕੀਤੀ। ਰੁਪਿੰਦਰ ਨੇ ਮੋਢਿਆਂ ਤੋਂ ਫੜ ਹਲੂਣਿਆ ਤਾਂ ਹਰਭਜਨ ਕੌਰ ਦੀ ਪੁੱਬ ਨਿਕਲ ਗਈ। ਹਰਭਜਨ ਕੌਰ ਕੀਰਨੇ ਪਾਉਂਦੀ ਬੋਲੀ, "ਨੀ ਮੇਰੀ ਬੱਚੀਏ, ਕਰਮ ਹਾਰ ਗਏ ਤੇਰੇ। ਨੀ ਚੂੜਾ ਕਲੀਰੇ ਨਸੀਬ ਨਾ ਹੋਏ ਤੈਨੂੰ। ਮਾੜੀ ਕਿਸਮਤ ਤੇਰੀ। ਨੀ ਜਿੱਦਣ ਜੰਮੀ ਸੀ, ਦਾਦੀ ਤੇਰੀ ਪਿੱਟਦੀ ਸੀ ਕਿ ਕੁੜੀ ਜੰਮ ਧਰੀ। ਨੀ ਤੇਰੀਆਂ ਖੁਸ਼ੀਆਂ ਲੈ ਕੇ ਬਹਿ ਗਈ। ਆਪਣੇ ਘਰ ਵਸਣਾ ਤੈਨੂੰ ਨਸੀਬ ਨਾ ਹੋਇਆ। ਮੇਰੀ ਬੱਚੀਏ, ਵਸਣ ਤੋਂ ਪਹਿਲਾਂ ਹੀ ਉੱਜੜ ਗਈ ਤੂੰ। ਉਹ ਨਾ ਜਾਂਦਾ, ਮੈਂ ਤੁਰ ਜਾਂਦੀ, ਤੇਰਾ ਘਰ ਵਸ ਜਾਂਦਾ। ਨੀ ਮਾੜੀ ਕਿਸਮਤ, ਕਰਮ ਹਾਰ ਗਏ ਤੇਰੇ।" ਰੁਪਿੰਦਰ ਨੇ ਵਿਲਕਦੀ ਮਾਂ ਨੂੰ ਪਹਿਲਾਂ ਗਲ ਨਾਲ ਲਾਇਆ ਤੇ ਆਪਣੇ ਡਿੱਗਦੇ ਅੱਥਰੂ ਆਪ ਹੀ ਚੁੰਨੀ ਦੇ ਪੱਲੇ ਨਾਲ ਪੂੰਝ ਮਾਂ ਦਾ ਮੂੰਹ ਇੱਕ ਹੱਥ ਨਾਲ ਉਤਾਂਹ ਚੁੱਕ ਸਮਝਾਉਣ ਲੱਗੀ, "ਮੇਰੀ ਭੋਲੀ ਮਾਂ, ਜੋ ਹੋਣਾ ਸੀ ਸੋ ਹੋ ਗਿਆ। ਜਿੱਤ ਹਾਰ ਵਾਹਿਗੁਰੂ ਜਾਣੇ।
ਕਿੰਜ ਕਰਮ ਜਾਗਦੇ ਐ। ਤਦ ਜੇ ਮੇਰਾ ਵਿਆਹ ਹੋ ਜਾਂਦਾ, ਮੈਂ ਵਸ ਜਾਂਦੀ ਤਾਂ, ਪਰ ਜੇਕਰ ਉਹ ਵਿਆਹ ਪਿੱਛੋਂ ਮਰ ਜਾਂਦਾ ਫੇਰ? ਹੁਣ ਤਾਂ ਮੈਂ ਚੂੜਾ ਪਾਇਆ ਈ ਨਹੀਂ। ਜੇ ਪਾਇਆ ਚੂੜਾ ਤੈਨੂੰ ਆਪਣੇ ਹੱਥੀਂ ਮੇਰੀਆਂ ਬਾਹਾਂ 'ਚੋਂ ਲਾਹੁਣਾ ਪੈਂਦਾ ਫੇਰ? ਫੇਰ ਕਿੰਜ ਸਬਰ ਕਰਦੀ ਤੂੰ? ਸਬਰ ਰੱਖ ਮਾਤਾ। ਡਿੱਗਦੇ ਅੱਥਰੂ ਚੁੰਨੀ ਦੇ ਪੱਲੇ ਨਾਲ ਪੂੰਝਦੀ ਉਹ ਇੰਨਾ ਹੀ ਆਖ ਸਕੀ, ਕਰਮ ਕਦੇ ਨਹੀਂ ਹਾਰਦੇ। ਕਰਮਾਂ ਦਾ ਖੱਟਿਆ ਖਾਣਾ ਈ ਤਾਂ ਅਸੀਂ ਜਹਾਨ ਤੋਂ ਆਏ ਆਂ। ਸਬਰ ਰੱਖ, ਵਾਹਿਗੁਰੂ ਬੜਾ ਹੀ ਬੇਅੰਤ ਐ। ਕਰਮ ਕਦੇ ਨਹੀਂ। ਇੰਨਾ ਆਖ ਰੁਪਿੰਦਰ ਨੇ ਸਿਰ ਉੱਤੇ ਬਾਹਾਂ ਚੁੱਕ ਪੱਟਾਂ 'ਤੇ ਦੁਹਾੜ ਮਾਰੀ। ਹਰਭਜਨ ਕੌਰ ਧੀ ਦੇ ਸਬਰ ਤੋਂ ਸਦਕੇ ਜਾ ਰਹੀ ਸੀ, ਪਰ ਨਿਆਣੀ ਉਮਰ ਲੱਗੇ ਵਰਜ ਕਾਰਨ ਉਸਨੂੰ ਧੀ 'ਤੇ ਤਰਸ ਵੀ ਆ ਰਿਹਾ ਸੀ। ਮਨਵੀਰ ਸਹਿਮਿਆ ਖੜ੍ਹਾ ਸੀ। ਰੁਪਿੰਦਰ ਲਗਾਤਾਰ ਬੋਲ ਰਹੀ ਸੀ, ਕਰਮ ਕਦੇ ਨਹੀਂ ਹਾਰਦੇ, ਕਰਮ ਕਦੇ ਨਹੀਂ ਹਾਰਦੇ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।